ਜੀ ਗਾਇਸ, ਆਪਾਂ ਹੁਣ ਰੈਡੀ ਸ਼ੈਡੀ ਹੋ ਗਏ ਆ ਤੇ ਆਪਾਂ ਚੱਲੇ ਸੀਗੇ, ਅੱਜ ਸਾਡੇ ਇੱਕ ਪ੍ਰੋਗਰਾਮ ਸੀਗਾ, ਅਸੀਂ ਚੱਲੇ ਸੀਗੇ ਹੁਣ ਉਧਰ ਨੂੰ। ਤੇ ਬਾਹਰ ਲੱਗਾ ਹੋਇਆ ਸੀਗਾ ਮੀਂਹ, ਬਾਹਰ ਲੱਗਾ ਹੋਇਆ ਸੀਗਾ ਮੀਂਹ ਤੇ ਮੀਂਹ ਗਿਆ ਹੁਣ ਹਟ ਤੇ ਆਪਾਂ ਚੱਲੇ ਹੁਣ ਬਾਈਕ ਤੇ। ਇਹ ਹੈਗੀ ਮੇਰੀ ਮੰਮੀ, ਇਹ ਸਾਡੀ ਨੂਰ ਵੀ ਰੈਡੀ ਹੋ ਗਈ ਆ। ਦੇਖੋ ਚੱਪਲਾਂ ਪਾਉਣ ਲੱਗੀ, ਹੁਣ ਚੱਲੀ ਆ ਇਹ ਵੀ ਨਾਲ ਹੀ ਸਾਡੇ। ਚਲੋ ਆ ਜਾਓ, ਚੱਪਲਾਂ ਸਿੱਧੀਆਂ ਪਾਓ, ਸਿੱਧੀਆਂ ਪਾਓ ਚੱਪਲਾਂ ਪੁੱਤ। ਹਾਂਜੀ ਗਾਇਸ, ਦੇਖੋ ਆਪਾਂ ਮੀਂਹ ਦੇ ਵਿੱਚ ਹੀ ਜਾਂਦੇ ਆ। ਠੰਡਾ ਠੰਡਾ ਮੌਸਮ, ਨਾਲੇ ਮੀਂਹ ਆ, ਠੰਡਾ ਠੰਡਾ ਮੌਸਮ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ। ਹਾਂਜੀ ਗਾਇਸ, ਆਪਾਂ ਹੁਣ ਉੱਥੇ ਪਹੁੰਚ ਗਏ ਜਿੱਥੇ ਪ੍ਰੋਗਰਾਮ ਸੀਗਾ ਆਪਣਾ ਤੇ ਬੰਦੇ ਸਾਰੇ
ਭੋਲੇ ਵਾਲੀ ਗੱਲ ਹੀ ਹੈ।
ਪਾਥੀਆਂ ਲੈਣ ਗਏ ਸੀ ਮੀਂਹ ਦੇ ਵਿੱਚ। ਅੱਗ ਨਹੀਂ ਬਲਦੀ ਸੀਗੀ, ਲੰਗਰ ਪਕਾਉਣਾ ਸੀਗਾ ਤੇ ਪਾਥੀਆਂ ਲੈ ਕੇ ਆਏ ਸਾਰੇ ਜਾਣੇ, ਗਏ ਸੀ ਮੁੰਡੇ। ਇਹ ਆਪਣੀ ਜਗ੍ਹਾ ਆ ਜੀ।
आज हम यहाँ आए हैं, ਗੁੱਗਾ ਯਾਰ ਪੀਰ की जगह पे आए हैं।
ਗੁੱਗਾ ਯਾਰ ਪੀਰ ਦੀ ਜਗ੍ਹਾ ਆ ਜੀ। ਅੰਦਰ ਚੌਂਕੀ ਲੱਗੀ ਹੋਈ ਆ, ਤੁਹਾਨੂੰ ਦਿਖਾਉਂਦੇ ਆ ਜੀ। ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਬਾਬਾ ਜੀ ਤੇਰੇ ਰੰਗ ਬਰਸੇ। ਡਮ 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 ਤੇਰਾ ਡਮਰੂ ਵੱਜਦਾ। ਡਮਰੂ ਵੱਜਦਾ, ਡਮ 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 ਤੇਰਾ ਡਮਰੂ ਵੱਜਦਾ। ਇਹਨੂੰ ਨੱਚਦੇ ਇੱਧਰ।
ਲੰਗਰ ਚੱਲਦਾ ਆ, ਦੇਖੋ ਜੀ, ਸੰਗਤਾਂ ਵਰਤਾਉਂਦੀਆਂ ਆ। ਮੀਂਹ ਦੇ ਕਾਰਨ ਨਾ ਇਹ ਟੇਬਲ ਲਾਉਣੇ ਪਏ ਆਪਾਂ ਨੂੰ। ਚਲੋ, ਬਾਬਾ ਜੀ ਦੀ ਮਿਹਰ ਨਾਲ ਮੀਂਹ ਹਟ ਗਿਆ ਆ, ਲੰਗਰ ਚੱਲ ਰਿਹਾ ਆ।
ਪ੍ਰੋਡਿਊਸਰ।
ਉੱਚਿਆਂ ਪਹਾੜਾਂ ਵਿੱਚ ਵੱਜਦੇ ਨੇ ਡਮਰੂ।
Like, subscribe, share.
ਬਾਕੀ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, PB08 daily vlog channel subscribe ਜ਼ਰੂਰ ਕਰ ਲਓ ਜੀ। ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ। ਬਾਬਾ ਜੀ ਦਾ ਲੰਗਰ ਚੱਲ ਰਿਹਾ ਆ। ਗਰਮ ਗਰਮ ਜਲੇਬੀ, ਜੇ ਕਿਸੇ ਨੇ ਖਾਣੀ ਹੋਵੇ ਜੀ ਤਾਂ ਸਾਨੂੰ ਦੱਸ ਦਿਓ ਜੀ। ਬਾਬਾ ਜੀ ਦਾ ਲੰਗਰ ਚੱਲ ਰਿਹਾ ਆ। ਲੋ ਜੀ, ਹਾਂਜੀ ਗਾਇਸ, ਪ੍ਰੋਗਰਾਮ ਸੀਗਾ ਜਿਹੜਾ ਆਪਣਾ ਹੋ ਗਿਆ ਆ ਸਮਾਪਤ। ਠੀਕ ਹੈ ਜੀ, ਲੰਗਰ ਲੁੰਗਰ ਚੱਲਦਾ ਉੱਦਾਂ ਵੈਸੇ ਹੈਗਾ ਲੰਗਰ ਤਾਂ, ਲੰਗਰ ਵਧਾ ਤਾ ਆ ਹੁਣ। ਤਾਂ ਅੰਕਲ ਦੀ ਸਕੂਟਰੀ ਨਹੀਂ ਸਟਾਰਟ ਹੋ ਰਹੀ, ਪਤਾ ਨਹੀਂ ਕੀ ਗੱਲ ਹੋ ਗਈ ਹੈ। ਮੋਟਾ ਸਾਡਾ ਕਰਨ ਦਿਆ ਸਕੂਟਰੀ ਸਟਾਰਟ। ਕਰਤੀ ਓ ਕਰਤੀ ਮੋਟੇ ਨੇ। ਲੋ ਜੀ ਗਾਇਸ, ਪਾਪਾ ਜੀ ਸੀਗੇ ਤੇ ਤਿਲਕਣ ਬਹੁਤ ਜ਼ਿਆਦਾ ਸੀਗੀ ਇੱਥੇ, ਤੇ ਮੈਂ ਫਿਰ ਸਕੂਟਰੀ ਰੋਡ ਤੇ ਛੱਡ ਕੇ ਆਇਆ। ਉਹ ਪਿੱਛੇ ਆਪਣੇ ਦੇਖੋ, ਉਹ ਰੋਡ ਦੀਂਹਦਾ ਹਨਾ, ਉੱਥੇ ਛੱਡ ਕੇ ਆਇਆ। ਤਿਲਕਣ ਦੇਖ ਲਓ, ਇਦਾਂ ਦਾ ਰੋਡ ਸੀਗਾ, ਤਾਂ ਕਰਕੇ ਮੈਂ ਕਿਹਾ ਪਾਪਾ ਜੀ ਕਿਤੇ ਡਿੱਗ ਡੁੱਗ ਨਾ ਜਾਣ। ਤਿਲਕਣ ਬਹੁਤ ਸੀਗੀ ਤੇ ਇਸ ਕਰਕੇ ਫਿਰ ਮੈਂ ਰੋਡ ਤੇ ਛੱਡ ਕੇ ਆਇਆ। ਮੀਂਹ ਪੈ ਗਿਆ ਸੀ ਨਾ, ਇਸ ਕਰਕੇ ਤਿਲਕਣ ਹੋ ਗਈ ਜ਼ਿਆਦਾ। ਗੱਡੀਆਂ ਗੁੱਡੀਆਂ ਲੰਘਦੀਆਂ ਸੀਗੀਆਂ, ਮੋਟਰਸਾਈਕਲ, ਤੇ ਤਾਂ ਕਰਕੇ ਜ਼ਿਆਦਾ ਫਿਰ ਚੀਕਣੀ ਮਿੱਟੀ ਆ, ਸਕੂਟਰੀ ਸਲਿੱਪ ਬਹੁਤ ਕਰਦੀ ਆ। ਇਸ ਕਰਕੇ ਫਿਰ ਮੈਂ ਰੋਡ ਤੇ ਛੱਡ ਆਇਆ ਪਾਪਾ ਜੀ ਨੂੰ।
ਤਿਲਕਣ ਬਹੁਤ ਜ਼ਿਆਦਾ ਆ ਤੇ ਜਗ੍ਹਾ ਉਹ ਬਹੁਤ ਦੂਰ ਆ ਜਿੱਥੇ ਮੈਂ ਜਾਣਾ ਤੁਰ ਕੇ। ਦੇਖੋ, ਗੱਡੀਆਂ ਲੰਘੀਆਂ ਨਾ, ਇਸ ਕਰਕੇ ਤਿਲਕਣ ਬਹੁਤ ਜ਼ਿਆਦਾ ਹੋਈ ਆ। ਲਓ ਜੀ ਗਾਇਸ, ਆਪਾਂ ਹੁਣ ਤੁਰ ਕੇ ਜਗ੍ਹਾ ਤੇ ਜਾਵਾਂਗੇ। ਠੀਕ ਆ ਜੀ, ਬਾਕੀ ਸਾਡੀ ਵੀਡੀਓ ਨਾਲ ਤੁਸੀਂ ਜੁੜੇ ਰਹੋ ਬਲੌਗ ਵੇਖਣ ਲਈ। ਠੀਕ ਆ ਜੀ, PB08 daily vlog channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਨਵੀਆਂ ਤੋਂ ਨਵੀਆਂ ਵੀਡੀਓ ਵੇਖਣ ਲਈ ਸਾਡੀਆਂ ਜੀ।
ਲੋ ਜੀ ਗਾਇਸ, ਆਪਾਂ ਹੁਣ ਛੱਡ ਕੇ ਆਏ ਆ ਜਨਰੇਟਰ। ਠੀਕ ਆ ਜੀ, ਜਨਰੇਟਰ ਤੇ ਹੁਣ ਆਪਣਾ ਰਹਿ ਗਿਆ ਆ, ਟੈਂਕੀ ਰਹਿ ਗਈ ਆ।